So good morning, welcome back to the channel. ਇੱਕ ਨਿਊ ਫਰੈਸ਼ ਵਲੋਗ 'ਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਸਵੇਰੇ ਥੋੜਾ ਲੇਟ ਹੋ ਗਿਆ ਜੀ, ਰਾਤੀ ਬਹੁਤ ਲੇਟ ਸੁੱਤੇ ਸੀਗੇ। ਰਾਤੀ ਬੋਨਫਾਇਰ ਕਰਦੇ ਰਹੇ, ਅਪਰੋਕਸੀਮੇਟਲੀ ਮੈਨੂੰ ਡੇਢ ਕੁ ਵੱਜ ਗਏ ਸੀਗੇ ਜੀ ਸੌਣ ਤੱਕ, ਡੇਢ ਤੋਂ ਦੋ ਵੱਜ ਹੀ ਗਏ ਸੀਗੇ। ਤੇ ਹੁਣ ਜਸਟ ਉੱਠਿਆ, ਸਾਢੇ ਨੌ ਹੋਏ I guess, ਨੌ ਸਾਢੇ ਨੌ ਹੋਏ ਹੋਣੇ। ਤੇ ਹੁਣ ਬਸ ਆਪਣੀ ਐਕਟਿਵਾ ਲੱਗੀ ਹੈ। ਐਕਟਿਵਾ ਆਪਾਂ ਇੱਕ ਦਿਨ ਵਾਸਤੇ ਐਕਸਟੈਂਡ ਕਰ ਲਈ ਹੈ, ਪਹਿਲੇ ਦੋ ਦਿਨ ਵਾਸਤੇ ਲਿੱਤੀ ਸੀ, ਹੁਣ ਇੱਕ ਦਿਨ ਵਾਸਤੇ ਆਪਾਂ ਹੋਰ ਵਧਾ ਦਿੱਤੀ ਹੈ। ਤੇ ਉਹ ਲੱਗੀ ਹੈ ਪਿੱਛੇ ਐਕਟਿਵਾ। ਹੁਣ ਆਪਾਂ ਜਾਣਾ ਜੀ ਅੱਜ ਅਸੀਂ ਉਹ ਜਿਹੜਾ ਮੰਦਿਰ ਹੈਗਾ, ਜਿਹੜਾ ਹਾਈਐਸਟ, ਜਿਹੜੀ ਕੱਲ੍ਹ ਆਪਾਂ ਗੱਲ ਕੀਤੀ ਸੀਗੀ ਜਿੱਥੇ ਆਪਾਂ ਜਾ ਨਹੀਂ ਪਾਏ, ਉਹ ਮੰਦਿਰ ਜਾਵਾਂਗੇ ਅੱਜ ਤੇ ਮੰਦਿਰ ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਨੇੜੇ ਹੇਠਾਂ ਆ ਕੇ ਫਿਰ ਤਿੱਬਤਨ ਮਾਰਕੀਟ ਜਾਵਾਂਗੇ ਜੀ, ਜਿੱਥੇ ਪੈਰਾਗਲਾਈਡਿੰਗ ਦਾ ਲੈਂਡਿੰਗ ਪੁਆਇੰਟ ਹੈ। ਪਲੱਸ ਉੱਥੇ ਬਹੁਤ ਸਾਰੇ ਕੈਫੇਜ਼ ਆ, ਜਿਹੜਾ ਵੀ ਕੈਫੇ ਆਪਾਂ ਨੂੰ ਵਧੀਆ ਲੱਗੂਗਾ ਉਸ ਕੈਫੇ 'ਚ ਆਪਾਂ ਕੌਫੀ ਵਗੈਰਾ ਲਵਾਂਗੇ। ਤੇ ਬਸ ਅੱਜ ਦਾ ਪਲਾਨ ਫਿਲਹਾਲ ਅਜੇ ਤੱਕ ਇੱਥੇ ਹੀ ਹੈ। ਤੇ ਹਾਂ, ਇੱਕ ਪਲਾਨ ਹੋਰ ਇਹ ਹੈ ਕਿ ਆਪਾਂ ਸਵੇਰੇ ਜਿਵੇਂ ਐਕਟਿਵਾ ਵਾਪਸ ਕਰਨੀ ਹੈ ਆਪਾਂ ਦਸ ਗਿਆਰਾਂ ਵਜੇ ਤੱਕ, ਤੇ ਮੇਰਾ ਪਲਾਨ ਅਜੇ ਤੱਕ ਫਿਲਹਾਲ ਇਹ ਹੈ ਕਿ ਆਪਾਂ ਕਿਉਂ ਨਾ ਸਵੇਰੇ ਥੋੜ੍ਹਾ ਤੜਕੇ ਉੱਠ ਕੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਈਏ, ਕਿਉਂਕਿ ਨਿਊ ਈਅਰ ਵੀ ਹੈ ਤੇ ਦ- ਜੇ ਅੰਮ੍ਰਿਤਸਰ ਤੋਂ ਨਾਲ ਦਰਬਾਰ ਸਾਹਿਬ ਜਾਣਾ ਸੀਗਾ ਤੇ ਹੁਣ ਅੰਮ੍ਰਿਤਸਰ ਨਹੀਂ, ਆਪਾਂ ਇੱਥੇ ਹੈ ਤੇ ਆਪਾਂ ਜੋਗਿੰਦਰ ਨਗਰ ਵਾਲੇ ਗੁਰਦੁਆਰਾ ਸਾਹਿਬ ਜਾ ਸਕਦੇ, ਜਿਹੜੀ ਕਿ ਇੱਥੋਂ ਦੀ ਅਪਰੋਕਸੀਮੇਟਲੀ ਤੇਰਾਂ ਸਾਢੇ ਤੇਰਾਂ ਕਿਲੋਮੀਟਰ ਹੈਗਾ ਤੇ ਕੋਈ ਖਾਸਾ ਨਹੀਂ ਹੈ, ਅੱਧੇ ਵੀਹ ਪੱਚੀ ਮਿੰਟ ਲੱਗਣੇ। ਤੇ ਆਪਣਾ ਪਲਾਨ ਅਜੇ ਤੱਕ ਫਿਲਹਾਲ ਇਹ ਹੈ। ਸੋ ਦੇਖਦੇ ਅੱਗੇ ਦਾ ਕੀ ਸੀਨ ਆ। ਬਾਕੀ ਸਵੇਰ ਦਾ ਮੌਸਮ ਤੁਸੀਂ ਦੇਖੋ, ਸਵੇਰ ਦਾ ਮੌਸਮ ਆਪਾਂ ਦਿਖਾ ਦਿੰਦੇ ਹਾਂ ਕੀ ਸੀਨ ਹੈ। ਇੱਦਾਂ ਦਾ ਸਵੇਰ ਦਾ ਐਂਬੀਐਂਸ ਹੈ। ਪੁਆਇੰਟ ਫਾਈਵ ਦੇ ਉੱਤੇ ਐਪਲ 'ਚ ਸ਼ੂਟ ਕਰਦੇ ਮੈਂ, ਗੋਪਰੋ ਅੰਦਰ ਚਾਰਜਿੰਗ ਤੇ ਲੱਗਾ ਉਹ ਸੂਰਜ ਸਾਹਿਬ। ਤੇ ਸਟੇਬਿਲਿਟੀ ਦਾ ਥੋੜਾ ਇਸ਼ੂ ਆ ਸਕਦਾ ਕਿਉਂਕਿ ਗੋਪਰੋ ਨਹੀਂ ਹੈਗਾ ਇਹ। ਤੇ ਬਸ ਇੱਦਾਂ ਦਾ ਸੀਨ ਹੈ। ਬਾਕੀ ਰਾਤੀ ਹੋਰ ਵੀ ਆ ਗਏ ਸੀ ਆ ਸਾਡਾ ਬੋਨ ਫਾਇਰ ਵਾਲਾ ਉਹ ਜੁਗਾੜ। ਤੇ ਬਸ ਇੱਦਾਂ ਦਾ ਕੁਛ ਆਪਣਾ ਕੁਛ ਇੱਦਾਂ ਦਾ ਲੱਗ ਰਿਹਾ ਰਾਤ ਵਾਲੇ ਕੱਪੜੇ। ਤੇ ਆਹ ਦੇਖੋ ਜੀ, ਸੋਹਣੇ ਸੋਹਣੇ ਫੁੱਲ। ਸੋ ਇਹ ਆ ਮੌਸਮ, ਆਸਮਾਨ ਅੱਜ ਪੂਰਾ ਬਲੂ ਬਲੂ ਜਿਹਾ ਹੋ ਗਿਆ। ਸੋ ਆ ਪਿਆਜ਼ਾਂ ਦੀ ਪਨੀਰੀ ਐਜ਼ ਯੂਜ਼ੂਅਲ। ਤੇ ਆਹ ਵੇਖਿਆ ਨਾ ਸਾਗ, ਇਹਨੂੰ ਕਹਿੰਦੇ ਚਾਈਨੀਜ਼ ਸਾਗ, ਠੀਕ ਹੈ ਜੀ। ਚਾਈਨੀਜ਼ ਸਾਗ ਕਹਿੰਦੇ ਜਿਹੜਾ ਕਿ ਚਾਈਨਾ ਦੇ ਲੋਕੀ ਬਹੁਤ ਜ਼ਿਆਦਾ ਖਾਂਦੇ ਆ ਤੇ ਇਹ 'ਚ ਪ੍ਰੋਟੀਨ ਦੀ ਰੇਸ਼ੋ ਬਹੁਤ ਜ਼ਿਆਦਾ ਹੁੰਦੀ ਆ, ਐਜ਼ ਕੰਪੇਅਰ ਟੂ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਐਜ਼ ਕੰਪੇਅਰ ਟੂ ਬਾਕੀ ਸਾਡੇ ਜੋ ਵੀ ਅਸੀਂ ਖਾਂਦੇ ਆ। ਤੇ ਬਸ ਫਿਲਹਾਲ ਇਹੀ ਹੈ। ਹੁਣ ਚਾਹ ਬਾਈ ਨੂੰ ਮੈਂ ਫੋਨ ਕਰਕੇ ਕਹੂੰਗਾ ਬਈ ਇੱਕ ਚਾਹ ਫੜਾ ਦੇ, ਫਿਰ ਚਾਹ ਆਪਾਂ ਪੀ ਕੇ ਤੇ ਤਿਆਰ ਹੋ ਕੇ ਨਹਾ ਧੋ ਕੇ ਤੇ ਫਿਰ ਨਿਕਲਦੇ ਆ ਮੰਦਿਰ ਵਾਲੇ ਪਾਸੇ, ਤੇ ਟਰੈਕ ਤੇ ਤੁਹਾਨੂੰ ਮਿਲਦੇ ਆ। ਸੋ ਜੀ ਸਵੇਰ ਦੀ ਚਾਹ ਐਂਡ ਸੋ ਜੀ ਸਵੇਰ ਦੀ ਚਾਹ with this beautiful view and ਪਿੱਛੇ ਆ ਜੀ ਸਾਡੇ ਬਿਲਿੰਗ ਦੀਆਂ ਪਹਾੜੀਆਂ। ਸੋ ਜੀ ਆਪਾਂ ਬੰਨ ਲਿਆ ਪਰਨਾ। ਮੈਂ ਕਿਹਾ ਯਾਰ ਕੈਪ ਕੈਪ ਜ਼ਿਆਦਾ ਜਿਹੀ ਹੋ ਗਿਆ ਤੇ ਠੰਡ ਦੇ ਕਰਕੇ ਪਾ ਲਈ ਦੀ ਹੈ ਥੋੜ੍ਹੀ ਬਹੁਤੀ, ਤੇ ਮੈਂ ਕਿਹਾ ਵਾਪਸ ਆਪਣੇ ਰੂਪ 'ਚ ਆ ਜਾਈਏ ਤੇ ਹੌਲੀ ਹੌਲੀ ਫਿਰ ਆਪਣੇ ਇਹ ਵਾਲੇ ਰੂਪ 'ਚ ਵੀ ਆ ਜਾਈਏ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗ ਜੂ, ਤੇ ਜਿਨ੍ਹਾਂ ਨੂੰ ਆਲਰੇਡੀ ਪਤਾ ਉਹ ਆਪਣੇ ਨਾਲ ਹੀ ਆ ਬਾਈ। ਤੇ ਕਿ ਕਿਉਂ ਕਟਵਾਈ ਸੀਗੀ ਮੈਂ ਦਾੜੀ, ਚਲੋ ਕੋਈ ਗੱਲ ਨਹੀਂ, ਸਫਾਈ ਮਾਲਕ ਨੂੰ ਦੇਣੀ ਹੈ। ਸੋ ਜੀ ਉਸ ਰਸਤੇ ਥਾਣੀ ਮੈਂ ਆਇਆ, ਠੀਕ ਹੈ। ਉਹ ਸਾਹਮਣੇ ਬੀਰ ਦੀਆਂ ਤੁਸੀਂ ਪਹਾੜੀਆਂ ਦੇਖ ਸਕਦੇ ਹੋ, ਬਿਲਿੰਗ ਉਸ ਸਾਈਡ ਹੈ, ਆਪਾਂ ਬੀਰ ਤੋਂ ਆਏ ਹੁਣ। ਤੇ ਇੱਥੋਂ ਦੀ ਮੇਨ ਰੋਡ ਤੋਂ ਥੋੜਾ ਉੱਪਰ ਨੂੰ ਚੜ੍ਹ ਕੇ ਤੇ ਆਹ ਗੇਟ ਹੈ, ਇਸ ਗੇਟ ਤੋਂ ਟਰੈਕ ਸਟਾਰਟ ਹੋ ਜਾਂਦਾ। ਐਕਟਿਵਾ ਮੱਥੇ ਲਗਾਤੀ ਹੈ ਤੇ ਹੁਣ ਟਰੈਕ ਉਸ ਸਾਈਡ ਹੈਗਾ, ਉਹ ਸਾਹਮਣੇ ਟਰੈਕ ਹੈ ਜੋ ਕਿ ਮੈਂ ਇੱਥੋਂ ਦੀ ਕਰੂੰਗਾ ਐ ਨੂੰ ਟਰੈਕ ਕਰਕੇ। ਇੱਥੋਂ ਅੱਧੇ ਪੌਣੇ ਘੰਟੇ ਦਾ ਟਰੈਕ ਹੈਗਾ ਤੇ ਦੇਖਦੇ ਹਾਂ ਹੁਣ ਕੀ ਹਿਸਾਬ ਹੈ। ਗੇਟ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਗੇਟ ਹੈ, ਜੈ ਮਾਤਾ ਮਹੇਸ਼ਵਰੀ। ਚਲੋ ਜੀ ਸਟਾਰਟ ਕਰਦੇ ਹਾਂ।
ਜਿਸ ਹਿਸਾਬ ਨਾਲ ਮੈਂ ਖੜ੍ਹ ਖੜ੍ਹ ਕੇ ਫੋਟੋਆਂ ਖਿੱਚੀ ਜਾ ਰਿਹਾ ਨਾ, ਉਸ ਹਿਸਾਬ ਨਾਲ ਤਾਂ ਨਹੀਂ ਪਹੁੰਚਦਾ ਅੱਜ ਮੈਂ ਮੰਦਰ। ਮੈਨੂੰ ਥੋੜ੍ਹਾ ਜਿਹਾ ਇਗਨੋਰ ਕਰਨਾ ਪੈਣਾ ਕਿਉਂਕਿ ਜਿੰਨਾ ਫੋਟੋ ਖਿੱਚੀ ਦਿਲ ਕਰੀ ਜਾਂਦਾ, ਕਦੀ ਇੱਥੇ ਖਿੱਚ ਲਾ, ਕਦੀ ਉੱਥੇ ਖਿੱਚ ਲਾ। ਹਾਲਾਂਕਿ ਪਾਉਣੀ ਆਪਾਂ ਦੋ ਹੀ ਇੰਸਟਾਗ੍ਰਾਮ ਤੇ। ਪੌੜੀਆਂ ਤਾਂ ਬੜੀ ਪ੍ਰੋਬਲਮ ਹੈ ਮੈਨੂੰ ਯਾਰ, ਸੀਮੈਂਟਡ ਸੜਕ ਤੋਂ। ਪਿੱਛੇ ਵੀ ਦੇਖੋ ਵੈਲੀ ਦਾ, ਉਹ ਦੇਖੋ ਉੱਥੋਂ ਦੀ ਮੈਂ ਆਇਆ ਐਂ, ਪਤਾ ਨੀ ਕਿੱਥੋਂ ਕਿੱਥੋਂ ਆਪਣੀ ਧੁੰਨੀ ਚੋਂ ਐਂ ਆਉਂਦੇ ਆਉਂਦੇ ਨਾਗਣੀ ਜੀ ਬਣਾ ਕੇ ਉਰੇ ਆ ਗਏ। ਤੇ ਇੱਥੋਂ ਦੀ ਮੈਨੂੰ ਵੇਖ ਲਓ ਫਿਰ ਇੱਦਾਂ ਨੂੰ ਚੜ੍ਹਨਾ। ਆਹ ਦੇਖੋ ਉਹ ਭਾਈ ਸਾਹਿਬ ਆਫ ਟ੍ਰੇਲ ਲੈ ਕੇ ਥੱਲੇ ਉਹਦੀ ਇੱਧਰ ਨੂੰ ਆਇਆ, ਉਹ ਉੱਥੇ ਜਾਣਾ ਭਰਾਵਾ। ਪੱਥਰ ਤੇ ਲਿਖਿਆ ਜੈ ਦੁਰਗੇ। ਨਾ ਪੁੱਛ ਪ੍ਰਧਾਨ ਜੀ, ਚੱਡਿਆ ਦਾ ਚਿੱਤੌੜਗੜ੍ਹ ਬਣ ਜਾਂਦਾ ਆਉਂਦੇ ਆਉਂਦੇ। ਔਰ ਸਾਡੇ ਵਰਗੇ ਬੰਦੇ ਵਾਸਤੇ ਔਖਾ ਕਿਉਂਕਿ ਡੇਲੀ ਰੂਟੀਨ 'ਚ ਵਰਕਆਊਟ ਤੇ ਕਰਦੇ ਨਹੀਂ। ਉਹ ਸਹੀ ਚੀਜ਼ ਹੈ। ਉਹ ਪਤਾ ਨਹੀਂ ਕਿੱਥੇ ਕਿੱਥੇ ਪੌੜੀਆਂ ਭਰਾਵਾ ਨਾਗਵਲ ਪਾਇਆ ਪਿਆ। ਉਹ ਸੋਚ ਹੁਣ ਉਹੀ ਗੱਲ ਹੈ, ਮੈਨੂੰ ਲੱਗਦਾ ਤਾਂ ਹੋਊਗਾ ਅੱਧਾ ਕਿਲੋਮੀਟਰ ਹੋਊਗਾ ਇਸ ਤੋਂ ਵੱਧ ਨਹੀਂ। ਪਤਾ ਨਹੀਂ ਝੇਲ ਸਕਦੇ ਨੂੰ ਜ਼ਿਆਦਾ। ਆਵਾਜ਼ ਦੀ ਮਾਈਟ ਵੀ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ, ਸਾਹ ਜ਼ਿਆਦਾ ਚੜ੍ਹਿਆ ਮੈਨੂੰ, ਇਹ ਤਾਂ ਪਤਾ ਲੱਗ ਜੂ ਤੁਹਾਨੂੰ। ਉਹ ਪਤਾ ਉਂਗਲੀ ਸੁੱਜੀ ਪਈ ਹੈ ਅਜੇ ਵੀ। ਰਾਤੀ ਮੈਂ ਕੱਟ ਮਾਰ ਕੇ ਪੱਸ ਕੱਢਤੀ ਸਾਰੀ। ਉਹ ਭਰਾਵਾ ਇਹ ਜ਼ਿਆਦਾ ਸਟੀਪ ਚ ਹੈਗੇ ਆ, ਕੁਝ ਜ਼ਿਆਦਾ ਸਟੀਪ ਆ।
ਇਹ ਟਰੈਕ ਕਰਕੇ ਆ ਚੁੱਕੀ ਹੈ ਬ੍ਰਜ ਮਹੇਸ਼ਵਰੀ ਮੰਦਿਰ, ਜੋ ਕਿ ਟੌਪ ਤੇ ਆ, ਸੱਤ ਸੌ ਸੱਠ ਵਿਊ ਇੱਥੋਂ ਦਾ ਸੀ। ਬਸ ਇਹ ਫੋਗ ਬਹੁਤ ਜ਼ਿਆਦਾ, ਧੁੰਦ ਬਹੁਤ ਜ਼ਿਆਦਾ ਹੈ, ਤਾਂ ਕਰਕੇ ਮੈਂ ਤਾਂ ਤੁਹਾਨੂੰ ਨਾ ਦਿਖਦਾ ਹੋਵੇ। ਅੰਦਰ ਜਾਂਦੇ ਹਾਂ। ਇਹ ਮੰਦਿਰ ਦਾ ਗੇਟ ਆ, ਬਹੁਤ ਸੋਹਣਾ ਬਣਾਇਆ ਹੋਇਆ। ਐਂਡ ਅੰਦਰ ਨਾ ਸਾਰੀ ਚੀਜ਼ਾਂ ਸਾਰਾ ਅੰਦਰ ਮਾਤਾ ਦਾ ਮੰਦਿਰ ਹੈ, ਸ਼ੇਰਾਂ ਵਾਲੀ ਮਾਤਾ ਦਾ, ਠੀਕ ਹੈ। ਇੱਥੇ ਕੰਸਟਰਕਸ਼ਨ ਵਗੈਰਾ ਚੱਲ ਰਹੀ ਹੈ, ਥੋੜ੍ਹੇ ਮੇਨਟੇਨੈਂਸ ਵਗੈਰਾ। ਤੇ ਜੋੜੇ ਆਪਾਂ ਬਾਹਰ ਲਾਤੇ ਤੇ ਹੁਣ ਆਪਾਂ ਅੰਦਰ ਜਾਵਾਂਗੇ। ਆਹ ਦੇਖੋ ਮੰਦਿਰ ਕਿੰਨਾ ਸੋਹਣਾ ਬਣਿਆ ਹੋਇਆ ਹੈ। ਸਾਰਾ ਗਲਤ ਬੋਲਦਾ ਤਾਂ ਮਾਫੀ ਇਸ ਵਾਸਤੇ, ਵੈਸੇ ਇੰਨਾ ਪਤਾ ਕਿ ਜੋ ਸ਼ੇਰਾਂ ਵਾਲੀ ਮਾਤਾ ਦਾ ਮੰਦਿਰ ਹੈ ਤੇ ਆਹ ਕੁਛ ਲੋਕਾਂ ਨੇ ਆਪਣੇ ਘਰ ਆਇਆ ਹੋਇਆ ਤੇ ਬਹੁਤ ਸੋਹਣਾ ਹੈ। ਥੋੜ੍ਹਾ ਇਹੋ ਜਿਹੀ ਜਗ੍ਹਾ ਤੇ ਤਾਂ ਤਾਂ ਫਿਰ ਚਲੋ। ਇਹ I think ਹਵਨ ਵਾਸਤੇ ਜਗ੍ਹਾ ਯਾਰ ਬਹੁਤ ਸੋਹਣੀ ਬਣਾਈ ਹੋਈ ਹੈ। ਐਂਡ ਇਹ ਇਹਨਾਂ ਦਾ ਸਪੀਕਰ ਰੂਮ ਹੈ। ਐਂਡ ਇਹ ਹੈ ਜੀ ਸਾਹਮਣੇ ਮੰਦਿਰ। ਸੰਗਤਾਂ ਦਰਸ਼ਨ ਕਰੋ ਜੀ ਇੱਥੋਂ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ। ਵਾਹਿਗੁਰੂ। ਮੂੰਹ ਤੇ ਜੀ ਉਹੀ ਨਿਕਲਦਾ ਜੋ ਆਦਤ ਪਈ ਹੈ ਛੋਟੇ ਹੁੰਦੇ ਤੋਂ। ਸੋ ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਪਿੱਛੇ ਆਏ ਆਪਾਂ ਤੇ ਬਸ ਇੱਦਾਂ ਹੈ, ਮੰਦਰ ਬਹੁਤ ਸੋਹਣਾ ਮੰਦਰ ਬਣਿਆ। ਇਹ ਜੀ ਪ੍ਰਸ਼ਾਦ ਛਕੋ ਤੇ ਜੈ ਭੈਰੋ, ਅੱਜ ਜੈ ਭੈਰੋ ਜੀ ਦਾ ਕਰਿਓ। ਤੇ ਆ ਜੀ ਮੰਦਿਰ ਦਾ, ਇਸ ਮੰਦਿਰ ਦਾ ਨਿਰਮਾਣ ਰਾਮ ਸਿੰਘ ਮੋਂਗਾ ਦੇ। ਅੱਛਾ ਠੀਕ ਹੈ। ਇੱਥੋਂ ਦਾ ਸਾਰਾ ਵਿਊ। ਚਲੋ ਕੋਠੇ ਨੂੰ ਚੱਲਦੇ ਹਾਂ ਕਿਉਂਕਿ ਇੱਥੇ ਤਿੰਨ ਸੌ ਸੱਠ ਵਿਊ ਆਏਗਾ ਉੱਪਰੋਂ ਦੀ। ਸੋ ਕਰਦੇ ਹਾਂ ਕੋਸ਼ਿਸ਼ ਉੱਪਰ ਜਾਣ ਦੀ। ਇਹ ਬੰਦਾ ਇਕੱਲੇ ਬੰਦੇ ਦਾ ਬਸ ਇਹੀ ਹੈ ਕਿ ਇਕੱਲਾ ਬੰਦਾ ਬਹੁਤ ਹੁੰਦਾ, ਬਟ ਇਕੱਲੇ ਬੰਦੇ ਦਾ ਸੁੱਖ ਵੀ ਇਹੀ ਹੈ ਕਿ ਉਹਨੂੰ ਕਿਸੇ ਦੀ ਲੋੜ ਨਹੀਂ, ਉਹ ਇਕੱਲਾ ਘੁੰਮ ਸਕਦਾ। ਸੋ ਹੁਣ ਸਾਂਭ ਲਓ ਦਿਲ ਆਪਣੇ ਤੇ ਜਿਹੋ ਜਿਹਾ ਵਿਊ ਦਿਖਾਉਣਾ ਹੋਣਾ ਤੁਹਾਡੇ ਨਜ਼ਾਰੇ ਉੱਡ ਜਾਣੇ, ਤੁਹਾਡੀਆਂ ਅੱਖਾਂ ਐਂ ਰੋਸ਼ਨੀਆਂ, ਤਿੰਨ ਸੌ ਸੱਠ ਵਿਊ ਹੈ।
ਕਿਆ ਵਿਊ ਆ। I think ਬੀੜ ਹੈਗਾ ਉਹ, ਉਹ ਆ ਬੀੜ ਤੇ ਉਹ ਬਿਲਿੰਗ ਆ, ਉਹ ਪੈਰਾਗਲਾਈਡ ਤੁਹਾਨੂੰ ਮਾਈਟ ਵੀ ਦਿਖਦਾ ਨਹੀਂ ਹੋਊਗਾ। ਇਸ ਜਗ੍ਹਾ ਤੇ ਆ ਮੇਰੀ ਆ ਜਿਹੜੀ ਆ ਚੁੰਝ ਜੀ ਹੈ ਨਾ, ਆ ਤੀਜੀ ਆਹ ਵਾਲੀ ਚੁੰਝ, ਇਹਦੇ ਕੋਲ ਇੱਕ ਬੰਦਾ ਪੈਰਾਗਲਾਈਡਿੰਗ ਕਰ ਰਿਹਾ। ਸੋ ਬਹੁਤ ਵਧੀਆ ਯਾਰ, ਸਵਾਦ ਆ ਗਿਆ ਵੇਖ ਕੇ। ਕਿਤੇ ਫੋਗ ਨਾ ਨਾ ਹੁੰਦੀ ਮੈਂ ਸਿੱਧੇ ਲੱਗ ਜਾਣੇ ਸੀਗੇ, ਤੁਹਾਨੂੰ ਉੱਥੇ ਪਾਲਮਪੁਰ ਤੱਕ ਹੀ ਦਿਖ ਜਾਣਾ ਸੀਗਾ। ਅੰਨਾ ਅੰਨੀ ਗੱਲਬਾਤ ਹੈ, ਅੰਨਾ ਵਿਊ ਸੀਗਾ, ਕਿਆ ਬਾਤ ਹੈ। ਸੋ ਜੀ ਸਵਾਦ ਆ ਗਿਆ। ਸੋ ਇਸ ਵਿਊ ਦੇ ਨਾਂ ਤੇ ਕਰ ਦਿਓ ਇੱਕ ਵਧੀਆ ਜਿਹਾ ਲਾਈਕ ਜੇ ਤੁਹਾਨੂੰ ਲੱਗਦਾ ਲਾਈਕ ਕਰਨੀ ਚਾਹੀਦੀ ਵੀਡੀਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜੇ ਤੁਹਾਨੂੰ ਲੱਗਦਾ ਸਬਸਕ੍ਰਾਈਬ ਕਰਨਾ ਚਾਹੀਦਾ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰਨਾ। ਤੇ ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਬਸ ਇਹੋ ਜਿਹੇ ਵਿਊ ਵੇਖਣ ਦਾ ਮੌਕਾ ਵਾਰ-ਵਾਰ ਮਿਲਦਾ ਰਹੇ ਤੇ ਮੈਂ ਕਹਿੰਦਾ ਜ਼ਿੰਦਗੀ 'ਚ ਹੋਰ ਕੀ ਚਾਹੀਦਾ। ਤੇ ਸਾਹਮਣੇ ਬੱਦਲ ਦੇਖੋ, ਬਹੁਤ ਘੈਂਟ ਲੱਗ ਰਿਹਾ ਸੀ, ਕਿਆ ਬਾਤ ਹੈ, ਸਵਾਦ ਹੀ ਆ ਗਿਆ। ਜਿੰਨਾ ਟਰੈਕ ਕਰਕੇ ਆਇਆ ਨਾ ਵਰਥ ਆ ਸਾਰਾ, ਬਹੁਤ ਵਧੀਆ, ਬਹੁਤ ਵਧੀਆ। ਤੇ ਜਿਹੜਾ ਸ਼ਿਵਜੀ ਮਹਾਰਾਜ ਦਾ ਮੰਦਿਰ ਹੈ ਉਹ ਉਹ ਪਰਲੇ ਬੰਨੇ ਆ, ਉਹ ਪਰਲੇ ਬੰਨੇ ਉੱਥੋਂ ਦਿਖ ਰਿਹਾ। ਪਹਿਲੇ ਮੈਂ ਉੱਥੇ ਤੱਕ ਗਿਆ ਸੀਗਾ ਗਾੜੀ ਤੱਕ, ਬਟ ਮੈਨੂੰ ਜ਼ਿਆਦਾ ਦੂਰ ਲੱਗਾ ਤਾਂ ਮੈਂ ਮੁੜ ਕੇ ਇੱਧਰ ਨੂੰ ਆ ਗਿਆ। ਬਟ ਹੁਣ ਪਤਾ ਲੱਗਾ ਜੀ ਕੋਲ ਹੀ ਸੀਗਾ ਨਾ, ਖਾਸਾ ਹੀ ਸੀਗਾ, ਦੋ ਚਾਰ ਮਿੰਟ ਲਗਾਉਂਦਾ ਵੀ ਪਹੁੰਚ ਜਾਣਾ ਸੀ ਉੱਧਰ ਵੀ ਮੈਂ। ਚਲੋ ਜੀ ਬਹੁਤ ਵਧੀਆ। ਇੱਕ ਵੀ ਤੁਹਾਨੂੰ ਮੈਂ ਉੱਧਰੋਂ ਵੀ ਦਿਖਾ ਦਿੰਦਾ, ਮੈਂ ਤਾਂ ਦੇਖਿਆ ਹੀ ਨਹੀਂ, ਤੁਹਾਨੂੰ ਪਹਿਲੇ ਦਿਖਾਵਾਂਗੇ ਆਪਾਂ। ਤੇ ਨਹੀਂ ਦਿਖਣਾ ਕੁਛ ਵੀ, ਬਹੁਤ ਜ਼ਿਆਦਾ ਫੋਗ ਹੋ ਗਈ ਹੈ ਤੇ ਬਸ ਆਹ ਨੇੜੇ ਤੇੜੇ ਦੀਆਂ ਪਹਾੜੀਆਂ ਦਿਖ ਜਾਣਗੀਆਂ, ਇਸ ਤੋਂ ਇਲਾਵਾ ਤੇ ਮੈਨੂੰ ਨਹੀਂ ਲੱਗਦਾ ਕੁਛ ਦਿਖੂਗਾ। ਬਹੁਤ ਜ਼ਿਆਦਾ ਫੋਗ ਹੈ ਨਾ, ਦੇਖੋ ਜੀ ਕੁਝ ਜ਼ਿਆਦਾ ਹੀ ਫੋਗ ਆ। ਸੋ ਚੱਲਦੇ ਆ ਥੱਲੇ ਤੇ ਬੈਕ ਟੂ ਬੀੜ, ਤੇ ਉੱਥੇ ਤਿੱਬਤਨ ਮਾਰਕੀਟ 'ਚ ਜਾਣਾ ਜਿੱਥੇ ਪੈਰਾਗਲਾਈਡਿੰਗ ਦਾ ਲੈਂਡਿੰਗ ਪੁਆਇੰਟ ਹੈ, ਉੱਥੇ ਫਿਰ ਕੁਛ ਖਾਣੇ ਪੀਣੇ ਆ, ਫਿਰ ਤੁਹਾਨੂੰ ਮਿਲਦੇ ਆ। Back to pavilion. ਸੋ ਹੁਣ ਅਸੀਂ ਜਾਣਾ ਬੀੜ ਵਾਲੇ ਪਾਸੇ ਜਿੱਥੇ ਤਿੱਬਤਨ ਮਾਰਕੀਟ ਹੈਗੀ ਹੈ ਤੇ ਕੈਨ ਉਹ ਜਿਹੜੇ ਪੈਰਾਗਲਾਈਡਿੰਗ ਹੋ ਰਹੀ ਹੈ ਉਹਦੀ ਲੈਂਡਿੰਗ ਪੁਆਇੰਟ ਆ ਉੱਥੇ। ਉੱਥੇ ਕੈਫੇਜ਼ ਵਗੈਰਾ ਕਾਫੀ ਸੀਗੇ, ਮੈਂ ਉਸੇ ਸਾਈਡ ਥਾਣੀ ਆਇਆ ਹੁਣੇ ਐਕਟਿਵਾ ਤੇ, ਤੇ ਉੱਥੇ ਖਾਵਾਂਗੇ ਕੁਛ ਜਾ ਕੇ, ਇੱਥੋਂ ਤਾਂ ਕੁਛ ਨਹੀਂ ਖਾਣਾ ਹੁਣ। ਬਸ ਭੱਜ ਕੇ ਜਿਹੜਾ ਸਾਢੇ ਤਿੰਨ ਸਾਢੇ ਤਿੰਨ ਕਿਲੋਮੀਟਰ ਦਾ ਹੀ ਟਰੈਕ ਹੈ ਤੇ ਭੱਜ ਭੱਜ ਕੇ ਆਪਾਂ ਕੱਢ ਲੈਣਾ ਬਸ। ਬਾਕੀ ਸੋਲਾਂ ਜੀ ਤੁਹਾਡੇ ਪਹੁੰਚ ਗਏ ਨੇ ਉਸ ਜਗ੍ਹਾ ਤੇ, ਤਾਂ ਪੂਰੀ ਐਂ ਅੱਖਾਂ ਮਾਰਦੇ ਨੇ ਸਾਨੂੰ। ਵੇਖ ਲਓ ਯਾਰ ਕੁਦਰਤ ਕਿੱਡੀ ਤਕੜੀ ਚੀਜ਼ ਹੈ, ਬਸ ਧਰਤੀ ਵੀ ਕਿੱਡੇ ਬੋਝ ਚੱਕੀ ਫਿਰਦੀ ਹੈ ਸਾਡਾ।
ਦੋ ਚਾਰ ਰੀਲਾਂ ਬਣਾਈਆਂ ਨੇ, ਹੋਪ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਲਾਈਕ ਕਰ ਦਿਓ, WhatsApp ਵੀ ਰੀਜ਼ਨ ਗਲਤ ਲੱਗੇ ਤਾਂ ਕੁਝ ਸਿਖਾ ਜਿਓ, ਚੰਗਾ ਲੱਗੇ ਤੇ ਕੁਝ ਸਿੱਖ ਜਿਓ। ਤੇ ਬਸ ਮਾਲਕ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਹੁਣ ਆਪਾਂ ਥੋੜ੍ਹੀ ਘੰਟੀ ਵਜਾਉਂਦੇ ਹਾਂ ਤੇ ਚੱਲਦੇ ਹਾਂ।